ਸਤਿ ਸ੍ਰੀ ਅਕਾਲ ਦੋਸਤੋ, FFG ਦੇਸੀ ਮੁਰਗੀ। ਅੱਜ ਮੈਂ ਤੁਹਾਨੂੰ ਜੋ ਦੇਸੀ ਮੁਰਗੀ ਇੱਕ ਦੂਜੇ ਨੂੰ ਕੱਟਦੇ ਹਨ ਤਾਂ ਖੰਭ ਝੜ ਜਾਂਦੇ ਹਨ, ਤਾਂ ਤੁਹਾਨੂੰ ਅੱਜ ਨਵੀਂ ਗੱਲ ਦੱਸਣ ਲੱਗੇ ਹਾਂ। ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਜਿਹੜੀਆਂ ਫਾਰਮ ਅੰਦਰ ਮੈਂ ਲੰਬੀਆਂ ਲੰਬੀਆਂ ਟਾਕੀਆਂ ਲਗਾਈਆਂ ਹਨ। ਟਾਕੀਆਂ ਲਗਾਉਣ ਦਾ ਇਹੀ ਕਾਰਨ ਹੈ ਕਿ ਮੁਰਗੀਆਂ ਇੱਕ ਦੂਜੇ ਨੂੰ ਨਹੀਂ ਕੱਟਦੀਆਂ, ਤਾਂ ਟਾਕੀਆਂ ਖਾਣ ਵੱਲ ਮੁਰਗੀਆਂ ਦਾ ਧਿਆਨ ਰਹਿੰਦਾ ਹੈ। ਦੁਪਹਿਰ ਦੇ ਸਮੇਂ ਖਾਸ ਕਰਕੇ ਮੁਰਗੀਆਂ ਟਾਕੀਆਂ ਦੇ ਧਾਗੇ ਖਾਂਦੀਆਂ ਹਨ, ਤਾਂ ਇਹਨਾਂ ਦਾ ਧਿਆਨ ਇੱਕ ਦੂਜੀ ਨੂੰ ਵੱਲ ਕੱਟਣ ਦਾ ਨਹੀਂ ਰਹਿੰਦਾ, ਬਲਕਿ ਟਾਕੀਆਂ ਨੂੰ ਖਾਣ ਦਾ ਰਹਿੰਦਾ ਹੈ। ਇਸ ਕਰਕੇ ਮੁਰਗੀਆਂ ਇੱਕ ਦੂਜੇ ਨੂੰ ਨਹੀਂ ਕੱਟਦੀਆਂ। ਤਾਂ ਜਿਹੜੇ ਵੀ ਸੱਜਣ ਵੀਰ ਨਵੇਂ ਮੁਰਗੀ ਪਾਲ ਰਹੇ ਹਨ, ਤਾਂ ਆਪਦੇ ਫਾਰਮ ਵਿੱਚ ਪੰਜ ਸੱਤ ਟਾਕੀਆਂ ਜ਼ਰੂਰ ਲਗਾਉਣ, ਤਾਂ ਜੋ ਮੁਰਗੀਆਂ ਦਾ ਟਾਕੀਆਂ ਵੱਲ ਧਿਆਨ ਰਹੇ, ਧਾਗੇ ਖਾਣ ਦਾ, ਤਾਂ ਬਲਕਿ ਉਹਨਾਂ ਦੀਆਂ ਮੁਰਗੀਆਂ ਇੱਕ ਦੂਜੇ ਨੂੰ ਕੱਟ ਨਾ ਸਕਣ। ਇਸ ਕਰਕੇ ਮੈਂ ਫਾਰਮ ਦੇ ਅੰਦਰ ਟਾਕੀਆਂ ਲਗਾਈਆਂ ਹੋਈਆਂ ਹਨ ਕਿ ਮੁਰਗੀਆਂ ਦਾ ਧਿਆਨ ਟਾਕੀਆਂ ਦੇ ਧਾਗੇ ਖਾਣ ਵੱਲ ਰਹੇ, ਤਾਂ ਇੱਕ ਦੂਜੇ ਨੂੰ ਨਾ ਕੱਟ ਪਾਵਣ। ਇਹ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ, ਤਾਂ ਜੋ ਹੋਰ ਸੱਜਣ ਵੀਰਾਂ ਨੂੰ ਪਤਾ ਚੱਲ ਸਕੇ ਕਿ ਕਿੱਦਾਂ ਫਾਰਮ ਅੰਦਰ ਮੁਰਗੀ ਪਾਲੀ ਜਾਂਦੀ ਹੈ।